ਦਵਿੰਦਰ ਨੇ ਕਮੇਟੀ ਲੈਣ ਆ ਜਾਣਾ ਤੇ ਉਹਦੀ ਮਾਂ ਨੇ ਕਹਿਣਾ ਮੈਨੂੰ ਦੱਸਿਆ ਵੀ ਨਹੀਂ, ਤੇ ਮੈਂ ਐ ਨਾ ਕਰਾਂ, ਉਹਦੀ ਮਾਂ ਦੇ ਵੀ ਕੰਨਾਂ ਚੋਂ ਕੱਢ ਹੀ ਆਵਾਂ। ਪੈਸੇ ਲੈ ਕੇ ਤੇ ਆਪਣੇ ਪਿੰਡ ਨੂੰ ਚਲ ਜਾਣਾ, ਤੇ ਮੈਂ ਤੇ ਕਮੇਟੀ ਭੈਣ ਜੀ ਕੋਲ ਹੀ ਲੈਣੀ ਆ ਨਾ। ਧੀ ਇਹਨਾਂ ਦੀ ਵਰਤਣੀ ਇਹਨਾਂ ਨੂੰ, ਮੈਨੂੰ ਕੀ ਲੋੜ ਆ ਓਲੇ ਪਰਦੇ ਰੱਖਣ ਦੀ? ਉਹਦੀ ਮਾਂ ਨੂੰ ਮੈਂ ਸਿੱਧਾ ਸਿੱਧਾ ਦੱਸ ਕੇ ਆਨੀ ਆ ਵੀ ਤੇਰੀ ਕੁੜੀ ਨੇ ਕਮੇਟੀ ਲੈਣ ਆਣਾ ਈ। ਹਾਂਜੀ ਭੈਣ ਜੀ, ਭੈਣ ਜੀ ਘਰੇ ਹੋ?
ਹਾਂਜੀ, ਆ ਜਾਓ।
ਹੋਰ ਦੱਸੋ, ਠੀਕ ਠਾਕ ਹੈ?
ਹਾਂਜੀ।
ਹਾਂ, ਹੋਰ?
ਹਾਂ, ਠੀਕ ਠਾਕ, ਆ ਜਾਓ।
ਨਿਆਣੇ ਸਿਆਣੇ ਠੀਕ ਠਾਕ ਹੈ?
ਹਾਂ, ਠੀਕ ਠਾਕ ਆ। ਆ ਡੱਬੇ ਜੇ ਨਾ ਖਰਾਬ ਬੜੇ ਹੋਏ ਸੀ, ਤੁਹਾਡੇ ਹੀ ਸਾਫ ਸੂਫ ਕਰਨ।
ਅੱਛਾ।
ਆ ਗਈ, ਬੈਠੋ।
ਚਲ ਆ ਜਾਓ ਫਿਰ।
ਆ ਲਓ, ਪਾਣੀ ਪੀ ਲਓ।
ਨਹੀਂ ਭੈਣ ਜੀ, ਪਾਣੀ ਕੀ ਪੀਣਾ ਹੈ, ਬਹਿ ਜਾ। ਹੋਰ ਦੱਸ, ਠੀਕ ਠਾਕ ਹੈ?
ਹਾਂ, ਠੀਕ ਠਾਕ, ਤੁਸੀਂ ਦੱਸੋ ਘਰ ਬਾਹਰ ਦਾ?
ਹਾਂਜੀ, ਠੀਕ ਠਾਕ।
ਹਾਂ, ਚਲੋ। ਹੋਰ ਸੁਣਾਓ ਫਿਰ?
ਠੀਕ ਠਾਕ ਹੈ। ਜਿੱਦਣ ਦਵਿੰਦਰ ਆਈ ਸੀ ਤੇ ਘਰੋਂ ਹੋ ਕੇ ਗਈ ਸੀ।
ਆਹੋ, ਕਹਿਣ ਡਈ ਸੀ ਚਾਚੀ ਵੱਲ ਜਾਣਾ ਵਾ। ਮੈਂ ਕਿਹਾ ਸ਼ੁਕਰ ਵਾ ਕਿੱਧਰੋਂ ਚੰਨ ਚੜਿਆ, ਧੀ ਦਾ ਵੀ ਜੀ ਕੀਤਾ ਚਾਚੀ ਵੱਲ ਜਾਣ ਨੂੰ।
ਉਹਦਾ ਤਾਂ ਜੀ ਕੀਤਾ, ਪਰ ਉਹ ਆਈ ਸੀ ਕਮੇਟੀ ਬਾਰੇ। ਉਹ ਕਹਿੰਦੀ ਵੀ ਮੈਂ ਕਮੇਟੀ ਚੁੱਕਣੀ ਆ, ਮੰਮੀ ਨੂੰ ਮੈਂ ਦੱਸ ਕੇ ਆਈ ਆ ਵੀ ਕਿ ਮੰਮੀ ਕਹਿੰਦੀ ਸੀ ਵੀ ਕਮੇਟੀ ਚੁੱਕ ਲਈ।
ਕਮੇਟੀ ਬਾਰੇ? ਹਾਂ, ਕਮੇਟੀ ਚੁੱਕ ਲਈ?
ਆਹੋ, ਉਹ ਕਹਿੰਦੀ ਮੈਂ ਮੰਮੀ ਨੂੰ ਦੱਸ ਕੇ ਆਈ ਆ ਤੇ ਮੰਮੀ ਕਹਿੰਦੀ ਕਮੇਟੀ ਚੁੱਕ ਲਈ।
ਹਾਂ, ਹਾਏ, ਉਹਨੂੰ ਤਾਂ ਮੈਂ ਦੱਸਿਆ ਹੀ ਨਹੀਂ ਕਮੇਟੀ ਦਾ। ਉਹਨੂੰ ਤੂੰ ਕਾਹਨੂੰ ਸਦਾਣੇ ਦੱਸਿਆ? ਮੈਂ ਤੇ ਆਖਿਆ ਸੀ ਚੁੱਕ ਲਈ ਹੈ।
ਮੇਰੀ ਗੱਲ ਸੁਣ ਭੈਣ ਜੀ, ਉਹ ਕਹਿੰਦੀ ਸੀ ਵੀ ਜਿੰਨੇ ਵੀ ਘਾਟੇ ਚ ਆਏਗੀ ਨਾ ਤੇ ਚਾਚੀ ਕਮੇਟੀ ਚੁੱਕ ਲਈ। ਉਹ ਆਈ 25,000 ਘਾਟਾ ਤੇ ਮੈਂ ਉਹਨੂੰ ਦਿੱਤੀ ਉਹ ਕਮੇਟੀ ਚੁਕਾਈ।
ਹਾਏ ਮੈਂ ਮਰ ਜਾ, ਮੈਂ ਤੇ ਪੋਰੀਆ ਪੋਰੀਆ ਕਰਕੇ ਕਿਤੇ ਕਮੇਟੀ ਤਾਰਨ ਡਈ ਤੇ ਇੰਨਾ ਘਾਟਾ ਪਾ ਕੇ ਤੂੰ ਕਿਉਂ ਚੁੱਕਤੀ ਹੈਂ?
ਪਰ ਉਹ ਕਹਿੰਦੀ ਮੈਨੂੰ ਲੋੜ ਹੈ ਪੈਸੇ ਦੀ, ਮੇਰਾ ਅੱਗੇ ਕਹਿੰਦੀ ਉਹਦੇ ਕੋਲ ਮੰਮੀ ਕੋਲ ਲੈਣੇ ਮੈਂ ਪੈਸੇ ਤੇ ਮੰਮੀ ਨਹੀਂ ਪੈਸੇ ਦੇਣ ਡਈ, ਤੇ ਮੈਂ ਕਮੇਟੀ ਵੱਲ ਚਾਚੀ ਤੇਰੇ ਕੋਲ ਆਈ ਹਾਂ ਤੇ ਮੈਨੂੰ ਕਮੇਟੀ ਚੁੱਕਦੀ ਤੇ ਮੈਂ ਦਿੱਤੀ ਉਹ ਕਮੇਟੀ ਉਹਨੂੰ ਚੁੱਕ। ਅੱਜ ਆਣਾ ਹੀ ਉਹਨੇ ਕਮੇਟੀ ਲੈਣ, ਮੈਂ ਆਈ ਹਾਂ ਤੇਰੇ ਕੰਨਾਂ ਚੋਂ ਕੱਢਣ।
ਸਾਰਾ ਕੁਛ ਤੇ ਤੂੰ ਕਰ ਆਈ ਆ, ਹੁਣ ਮੇਰੇ ਕੰਨਾਂ ਵਿੱਚੋਂ ਦੀ ਕੀ ਗੱਲ ਕੱਢਣ ਆਈ ਆ ਤੂੰ? ਮੈਂ ਤੇ ਪਰਦੇ ਨਾਲ ਕਮੇਟੀ ਪਾਈ ਸੀ।
ਹੁਣ ਮੈਨੂੰ ਕੀ ਪਤਾ ਸੀ ਤੁਹਾਡਾ ਮਾਵਾਂ ਧੀਆਂ ਦਾ ਵੀ ਪੜਦਾ ਹੈ।
ਮਾਵਾਂ ਧੀਆਂ ਦੇ ਰਿਸ਼ਤੇ 'ਚ ਪਰਦਾ ਤਾਂ ਨਹੀਂ ਕੋਈ ਹੁੰਦਾ, ਰੱਬ ਨੇ ਚੀਜ਼ ਹੀ ਏਦਾਂ ਦੀ ਬਣਾਤੀ ਆ। ਪਰ ਦਵਿੰਦਰ ਦੇ ਸੁਭਾਅ ਦਾ ਵੀ ਤੇ ਤੈਨੂੰ ਪਤਾ ਹੀ ਆ।
ਪਰ ਦਵਿੰਦਰ ਦਾ ਸੁਭਾਅ ਦਾ ਤਾਂ ਮੈਨੂੰ ਪਤਾ ਆ, ਪਰ ਦਵਿੰਦਰ ਇਹ ਕਹਿੰਦੀ ਸੀ ਵੀ ਪਤਾ ਨਹੀਂ ਮੰਮੀ ਨੇ ਮੇਰੀ ਕੋਈ ਟੂਮ ਗਹਿਣੇ ਪਾਈ ਹੈ।
ਅੱਛਾ, ਇਹ ਵੀ ਦੱਸਿਆ ਵਾ ਤੈਨੂੰ?
ਆਹੋ।
ਭੈਣੇ, ਉਹਦੇ ਵਿੱਚ ਹੀ ਫਸੀ ਸੀ। ਉਹ ਮੈਂ ਲਿਆਂਦੀ ਤੇ ਜ਼ਰੂਰ ਸੀ ਤੇ ਉਹ ਪਾਤੀ ਗਹਿਣੇ ਤੇ ਉਹ ਸਾਡੇ ਕੋਲ ਥੋੜ੍ਹੇ ਥੋੜ੍ਹੇ ਲਿਆ ਕੇ ਕੋਈ ਮਨੂ ਨੇ ਖਾ ਲਏ, ਕੋਈ ਮੈਂ ਲੈ ਆਉਣੇ ਵਰਤਣ ਨੂੰ, ਤੇ ਉਹ ਸਾਡੇ ਕੋਲ ਉੱਥੇ ਹੀ ਰਹਿ ਗਿਆ ਕੜਾ।
ਫਿਰ ਭੈਣ ਜੀ, ਤੇਰੇ ਵਾਸਤੇ ਵੀ ਗੱਲ ਮਾੜੀ ਹੈ ਨਾ, ਤੂੰ ਦਵਿੰਦਰ ਦੀ ਜਿਹੜੀ ਚੀਜ਼ ਹੈ ਉਹਨੂੰ ਦਵਿੰਦਰ ਨੂੰ ਦੇ ਦੇ। ਹੈਂ ਹੈਂ ਜੀ।
ਭੈਣੇ, ਮੈਂ ਕਿਤੇ ਮੁੱਕਰੀ ਆ? ਮੈਂ ਤੇ ਆਖਾ ਤੈਨੂੰ ਦੇਣੇ ਆ ਪੈਸੇ, ਤੇ ਮੈਂ ਤੇ ਆ ਪਰਦਾ ਪਾਇਆ ਵੀ ਚੱਲ ਚੁੱਕੂਗੀ, ਕੋਈ ਮੈਂ ਆਪਣੇ ਬਰਤਨ ਖਰਚਣ ਨੂੰ ਰੱਖੂ, ਕੋਈ ਉਹਨੂੰ ਦਊਂਗੀ।
ਭੈਣ ਜੀ, ਉਹਨੂੰ ਹੁਣ ਜਿੱਦਾਂ ਤੂੰ ਲਿਆਂਦੇ ਨਾ ਇੱਕੋ ਮੁੱਠ ਚੀਜ਼ ਤੇ ਇੱਕੋ ਮੁੱਠ ਦੇ ਦੀ ਆ।
ਮੈਂ ਸਹਿ ਸੁਭਾਅ ਨਾਲ ਚੁੱਕਣੀ, ਕਿੰਨਾ ਘਾਟਾ ਪੈਂਦਾ ਵਾ, ਮੈਂ ਤਾਂ ਤਾਂ ਨਹੀਂ ਸੀ ਚੁੱਕਦੀ।
ਫਿਰ ਤਾਂ ਹੀ ਕਰਕੇ ਉਹ ਕੁੜੀ ਨੇ ਕਮੇਟੀ ਚੁੱਕੀ ਆ, ਉਦਾਂ ਉਹਨੇ ਕਮੇਟੀ ਨਹੀਂ ਚੁੱਕਣੀ।
ਮੇਰੇ ਵੀ ਦਿਲ ਚੋਂ ਇਦਾਂ ਦਾ ਖਿਆਲ ਨਿਕਲ ਗਿਆ ਕਿ ਕਿਤੇ ਆਉਂਦਿਆਂ ਜਾਂਦਿਆਂ ਤੇਰੇ ਵੱਲ ਆਉਣਾ ਦਵਿੰਦਰ ਨੇ, ਕਿ ਤੇਰੇ ਗੱਲ ਨਾ ਲੀਕ ਕਰਦੀ ਮੇਰੀ ਕਮੇਟੀ ਦੀ। ਉਹ ਹੀ ਗੱਲ ਹੋਈ ਜਿਹੜੀ ਮੇਰੇ ਮਨ 'ਚ ਹੋਈ ਗਈ।
ਜੇ ਤੂੰ ਮੈਨੂੰ ਕੰਨਾਂ ਚੋਂ ਕੱਢ ਦਿੰਦੀ ਤੇ ਨਾ ਹੀ ਮੈਂ ਦੱਸਦੀ। ਉਹਨੇ ਅੱਜ ਆਣਾ ਹੀ ਉਹ ਪੈਸੇ ਲੈਣ ਵਾਸਤੇ। ਜਦੋਂ ਦਵਿੰਦਰ ਆਊਗੀ ਨਾ ਤੇ ਮੈਂ ਮਿਸ ਕਾਲ ਮਾਰੂੰਗੀ ਤੇ ਤੂੰ ਵੀ ਆ ਜੀ, ਜਿੱਦਾਂ ਤੁਸੀਂ ਮਾਵਾਂ ਧੀਆਂ ਨੇ ਕਰਨਾ ਤੇ ਕਰ ਲਿਓ।
ਕਰਨਾ ਕੀ ਆ, ਵੇਲਾ ਕਿਤੇ ਚੰਗੇ ਭਲੇ ਘਰ ਵਿਆਹੀਆਂ ਈ ਓ, ਕਿਤੇ ਐਂ ਪੈਸੇ ਦੇ ਵਿੱਚ ਖੇਡਣ ਡਈਆਂ ਈ ਓ, ਕੋਈ ਮੈਂ ਦਾਜ ਦਾਉਣ ਦੇਣ ਲੱਗੀ ਨੇ ਨਹੀਂ ਵੇਖਿਆ ਹੈਂ, ਫੇਰ ਵੀ ਇਹ ਕੁੜੀ ਦਾ ਮਗਰ ਹੀ ਧਿਆਨ ਰਹਿੰਦਾ।
ਮਗਰ ਧਿਆਨ ਰਹਿੰਦਾ ਨਾ, ਪਰ ਤੂੰ ਵੀ ਧਿਆਨ ਰੱਖ ਨਾ ਵੀ ਤੂੰ ਵੀ ਨਾ ਨਾ ਚੀਜ਼ ਉਹਦੀ ਵਰਤੀ ਹੈ ਤੇ ਵਾਪਸ ਕਰ।
ਮੈਂ ਦੇਣੀ ਸੀ। ਮੈਂ ਕਿਹੜੀ ਰੱਖਣੀ ਸੀ?
ਦੇਣੀ ਉਦੋਂ ਹੀ, ਦੇਣੀ ਉਦੋਂ ਹੀ ਜਦੋਂ ਉਹਦਾ ਸੱਸ ਸਹੁਰਾ ਨਾ ਕਿ ਉਹਦਾ ਕੁੱਤੇ ਖਾਣੀ ਕਰਦਾ।
ਪਰ ਹੁਣ ਤੇ ਕਿਤੇ ਮਾਵਾਂ ਧੀਆਂ ਦਾ ਕਿਤੇ ਭੈਣ ਭਰਾਵਾਂ ਦਾ ਕਿਤੇ ਪੜਦਾ ਹੀ ਨਹੀਂਗਾ ਹੁਣ ਘਰਾਂ ਦੇ ਵਿੱਚ, ਤੇ ਉਹ ਤੇ ਜ਼ਮਾਨੇ ਹੀ ਨਹੀਂ ਰਹਿ ਗਏ।
ਜ਼ਮਾਨੇ ਸਾਰੇ ਆ, ਪਰ ਉਹਦਾ ਵੀ ਸੱਸ ਸਹੁਰਾ ਉਹਨੂੰ ਤੰਗ ਕਰਨ ਡਿਆ ਆ ਤੇ ਤੂੰ ਬਸ ਖਾਈ ਜਾਂਦੀ ਆ ਤੇ ਤੂੰ
ਹਾਂ, ਬਹੁਤ ਭੈਣ ਮਾੜੀ ਕੀਤੀ ਆ ਤੂੰ ਜਿਹੜਾ ਮੈਨੂੰ ਪੁੱਛ ਕੇ ਨਹੀਂ ਚੁੱਕੀ। ਤੂੰ ਮੇਰੇ ਸਾਰੇ ਘਰ ਦੇ ਭੇਤ ਖੋਲ ਦਿੱਤੇ ਆ।
ਭੇਤ ਨਹੀਂ, ਉਹ ਜਿੱਦਣ ਮੈਂ ਤੇਰੇ ਘਰੋਂ ਗਈ ਸੀ ਨਾ ਤੇ ਮੈਂ ਉਹ ਮੈਨੂੰ ਰਸਤੇ 'ਚ ਮਿਲੀ ਸੀ, ਮੈਨੂੰ ਕਹਿਣ ਲੱਗੀ, ਚਾਚੀ ਕਿੱਧਰ ਆਈ? ਤੇ ਮੈਂ ਕਿਹਾ ਕਮੇਟੀ। ਉਦਣ ਦਾ ਪਤਾ ਲੱਗਾ ਉਹਨੂੰ। ਚੰਗਾ ਫਿਰ ਆ ਜੀ। ਅੱਛਾ ਆਂਦਾ ਹੁਣ ਦੁੱਖ ਨਾ ਮੱਥੇ ਤੇ ਤੀਰੀਆਂ ਨਾ ਪਾ।
ਐਡੀ 12 ਤਾਲੀ ਆ ਨਾ ਕੁੜੀ ਵੀ, ਮੈਂ ਚਾਚੀ ਕੋ ਜਾਣਾ, ਮੈਂ ਚਾਚੀ ਕੋ ਜਾਣਾ। ਕਿਤੇ ਚਾਚੀ ਨੇ ਤੇ ਇਹਨੇ ਰਲ ਕੇ ਮੇਰੀਆਂ ਬੇੜੀਆਂ 'ਚ ਵੱਟੇ ਪਾਤੇ। ਪਰਦੇ ਨਾ ਪਾਈ ਸੀ ਕਮੇਟੀ ਵੀ ਚੱਲ ਕਿਤੇ ਵਰਤੂੰਗੀ। ਡਰ ਦੀ ਮਾਰੀ ਚੁੱਕਣ ਨਹੀਂ ਡਈ ਵੀ ਘਾਟਾ ਪੈਂਦਾ, ਤੇ ਉਹਨੇ ਕਦੇ 20-25 ਹਜ਼ਾਰ ਚ ਚੁੱਕਿਆ ਉਹ ਮਾਰੀ।
ਨੀ ਕੁੜੀ ਨੂੰ ਘਲਾ ਮੇਰੇ ਲਾਗੇ, ਜਦੋਂ ਦੀ ਆਈ ਆ ਮੇਰੇ ਲਾਗੇ ਬੈਠੀ ਨਹੀਂ ਘੜੀ।
ਉਹ ਰਾਤੀ ਵੀ ਥੱਕੀ ਹਾਰੀ ਸੌਂਗੀ ਤੇ ਨਹਾ ਧੋ ਕੇ ਫੇਰ ਸੁੱਤੀ ਓ। ਕੋਈ ਨਹੀਂ, ਉੱਠਦੀ ਤੇ ਉਹਨੂੰ ਕਹੂੰਗੀ।
ਮੈਂ ਤਾਂ ਥੱਕੀ ਮੇਰੇ ਲਾਗੇ ਪੈ ਜਾਂਦੀ ਤੇ ਲੰਮੀ।
ਆਹੋ, ਚੱਲ ਕੋਈ ਗੱਲ ਨਹੀਂ, ਸਫ਼ਰ ਦੂਰ ਦਾ ਹੀ ਨਾ ਤਾਂ ਕਰਕੇ।
ਵੇਖ ਲਾ, ਜੋਬਨ ਪੁੱਛ ਕੇ ਚਲੇਗੀ, ਮੈਂ ਮਨਾ ਵੀ ਕੀਤਾ ਵੀ ਨਹੀਂ ਜਾਣਾ, ਬਦੋ ਬਦੀ ਬਜੋਰ ਹੋ ਕੇ ਗਈ ਸਵੇਰ ਦੀ।
ਕੀ ਕਹਿ ਸਕਦੇ ਆ ਮੰਮੀ, ਹੁਣ ਜੋ ਬੰਦੇ ਵੀ ਵੱਸ ਦੀ ਗੱਲ ਨਹੀਂ ਆ, ਉਹਦੀ ਕਿਹੜੀ ਮੰਨਦੀ ਆ।
ਵਸਦੀ ਕਿਉਂ ਨਹੀਂ? ਦੋ ਚਪੇੜਾਂ ਮਾਰੇ, ਕਿਉਂ ਨਹੀਂ ਵਸਦੀ?
ਉਹ ਚਪੇੜਾ ਮਾਰਿਆ ਵੀ ਕੰਮ ਨਹੀਂ ਰੋਹ ਆਉਂਦਾ, ਗੱਲਾਂ ਵੱਧਦੀਆਂ ਹੀ ਆ। ਚਪੇੜਾ ਮਾਰਿਆ ਮਸਲੇ ਹੱਲ ਹੋਣ ਲੱਗਦੇ ਹੋਣ ਤੇ ਲੋਕ ਚਪੇੜਾ ਮਾਰ ਮਾਰ ਹੀ ਕਰ ਲੈਣ।
ਏਦਾਂ ਜਨਾਨੀ ਸਿਰ ਤੇ ਚੜ੍ਹਦੀ ਆ।
ਉਹ ਗੱਲ ਤਾਂ ਤੁਹਾਡੀ ਠੀਕ ਆ ਬੀਜੀ, ਪਰ ਲੜਾਈ ਪਾਇਆ ਹੁਣ ਕੀ ਹੋਣਾ ਵਾ?
ਆਹੋ,
ਜੇ ਇੱਕ ਬੰਦਾ ਉਹੋ ਜਿਹਾ ਹੋ ਗਿਆ ਵਾ ਤੇ ਸਾਰਿਆਂ ਦੇ ਹੋਇਆ ਨਹੀਂ ਬਣਨਾ।
ਮਰਦ ਕਿਹੜੇ ਕੰਮ ਨੂੰ ਹੁੰਦੇ ਆ? ਨੌਆਂ ਧੀਆਂ ਨੂੰ ਕਹਿਣਾ ਵੀ ਮੰਨਣਾ ਚਾਹੀਦਾ ਵਾ। ਜਦ ਨੌਆਂ ਧੀਆਂ ਸੱਸਾਂ ਦਾ ਕਹਿਣਾ ਹੀ ਨਾ ਮੰਨਣਗੀਆਂ, ਫਿਰ ਤਾਂ ਗੱਲ ਗਈ।
ਇਹ ਤਾਂ ਗੱਲ ਮੰਨੇ ਦੀ ਆ ਨਾ, ਦਿਮਾਗ ਹੀ ਆ ਬੰਦੇ ਦਾ, ਜਿੰਨਾ ਕੁ ਹੈਗਾ ਓਨਾ ਕੁ ਹੀ ਸੋਚਣਾ। ਚਲੋ ਕੋਈ ਗੱਲ ਨਹੀਂ, ਆਪੇ ਆ ਜਾਊਗੀ।
ਆ ਜੂਗੇ ਜਦੋਂ ਮਰਜ਼ੀ ਆ ਜੇ।
ਚਾਚੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਦਵਿੰਦਰ, ਕੀ ਹਾਲ ਚਾਲ ਹੈ?
ਠੀਕ ਠਾਕ। ਲੈ ਚਾਚੀ ਦਵਾਈ ਪਾਤੀ ਆ।
ਚਾਂਦਣਾ ਸਲਾਬੀਆਂ ਬਹੁਤ ਸੀ ਤੇ ਮੈਂ ਕਿਹਾ ਚੱਲ ਸੁਕਾ ਲਾਂ।
ਉਹ ਬਰਸਾਤ ਦਾ ਕਰਕੇ ਇਦਾਂ ਹੀ ਹੁੰਦਾ ਵਾ।
ਹਾਂ ਹਾਂ, ਚੱਲ ਕੋਈ ਨਹੀਂ, ਚੱਲ ਤੂੰ ਅੰਦਰ, ਗਰਮੀ ਬਹੁਤ ਹੈ। ਦਵਿੰਦਰ, ਕੀ ਹਾਲ ਚਾਲ ਹੈ?
ਸਭ ਠੀਕ ਠਾਕ ਚਾਚੀ ਜੀ।
ਘਰ ਪਰਿਵਾਰ ਠੀਕ ਠਾਕ?
ਹਾਂ ਚੜ੍ਹਦੀ ਕਲਾ। ਮੈਨੂੰ ਜਦੋਂ ਤੁਸੀਂ ਫੋਨ ਲਾਇਆ ਨਾ ਤੇ ਮੇਰੇ ਕੋਲ ਤੇ ਰਿਹਾ ਨਹੀਂ ਗਿਆ, ਮੈਂ ਤੇ ਭੱਜੀ ਚੱਲੀ ਆਈ। ਮੈਂ ਕਿਹਾ ਚਾਚੀ ਦਾ ਮੈਂ ਕਿੱਥੇ ਦੇਣ ਦੇਣਾ ਵਾ। ਚਾਚੀ ਨੇ ਮੈਂ ਅੱਧੀ ਜ਼ਬਾਨ ਨਾਲ ਆਖਿਆ ਤੇ ਚਾਚੀ ਨੇ ਕਮੇਟੀ ਚੁੱਕਤੀ ਆ। ਤੇ ਚਲੋ ਮੈਨੂੰ ਇਹ ਦੱਸੋ ਵੀ ਇਕੱਠੀ ਹੋ ਗਈ ਆ?
ਕਮੇਟੀ ਤੇ ਇਕੱਠੀ ਹੋ ਗਈ ਹੈ, ਥੋੜੇ ਹੀ ਨਾ ਕਮੇਟੀ ਰਹਿੰਦੀ ਹੈ, ਮੈਂਬਰ ਹੈ ਨਾ ਖਰਾਬ ਕਰਨ ਲੱਗ ਪਏ ਆ।
ਹਾਂ ਹਾਏ ਚਾਚੀ, ਮੈਂ ਤੇ ਆਖਿਆ ਸਾਰੀ ਕਮੇਟੀ ਇਕੱਠੀ ਹੋ ਗਈ ਹੋਣੀ ਆ ਤੇ ਮੈਂ ਰਕਮ ਦੀ ਰਕਮ ਲੈ ਜਾਊਂਗੀ, ਕਿਉਂ ਕੱਲ ਨੂੰ ਮੇਰੇ ਤੇ ਵੀ ਅਹਿਸਾਨ ਆ, ਮੈਂ ਵੀ ਤਾਰਨੀ ਆ।
ਕੋਈ ਗੱਲ ਹੈਗੀ, ਅੱਧੇ ਪੈਸੇ ਤੂੰ ਲੈ ਜਾ, ਅੱਧੇ ਮੈਂ ਗੂਗਲ ਪੇ ਕਰ ਦੂੰਗੀ।
ਚਲ ਠੀਕ ਆ, ਫਿਰ ਚਿਰ ਕੋ ਹੈਗੇ ਤੇ ਤੂੰ ਮੈਨੂੰ ਦੇ ਦੇ ਤੇ ਆਪੇ ਹੌਲੀ ਹੌਲੀ ਇਕੱਠੀ ਹੁੰਦੀ ਰਹਿਣੀ ਆ ਤੇ ਲੈ ਲਿਓ ਹਨਾ।
ਚੱਲ ਕੋਈ ਗੱਲ ਨਹੀਂ, ਤੂੰ ਜਿੰਨੇ ਹੈਗੇ ਆ ਨਾ ਓਨੇ ਲੈ ਜਾ।
ਆਹੋ ਪਰ ਨਾ ਆ ਮੇਰਾ ਮਨ ਤੋਂ ਬੋਝ ਲੱਥ ਗਿਆ। ਹੁਣ ਮੇਰੇ ਵੀ ਦੇਣ ਲੈਣ ਬਥੇਰਾ ਵਾ, ਮੈਂ ਦੇਣਾ ਵਾ ਤੇ ਚੱਲ ਮੈਂ ਆਖਿਆ ਸੀ ਵੀ ਕਮੇਟੀ ਚੁੱਕੀ ਜਾਊ ਤੇ ਚੱਲ ਮੇਰਾ ਦੇਣ ਲੈਣ ਪੂਰਾ ਹੋ ਜਾਊਗਾ। ਚਾਚੀ ਬਹੁਤ ਵਧੀਆ ਕੀਤਾ ਈ ਓ, ਨਹੀਂ ਤੇ ਅੱਜ ਕੱਲ੍ਹ ਚਾਚੀਆਂ ਤਾਈਆਂ ਕਿੱਥੇ ਇੰਨਾ ਕਰਦੀਆਂ ਵਾ।
ਦਵਿੰਦਰ, ਇੱਕ ਗੱਲ ਇਹ ਈ ਓ, ਮੈਨੂੰ ਕਮੇਟੀ ਟਾਈਮ ਨਾਲ ਪਹੁੰਚਾ ਦੇ।
ਹਾਂ ਲੈ ਚਾਚੀ ਮੈਂ ਉਦਣ ਵੀ ਆਖਿਆ ਜੇ ਤੂੰ ਗੂਗਲ ਪੇ ਕਰ ਸਕਦੀ ਆ ਤੇ ਮੈਨੂੰ ਤਰੀਕ ਦੱਸ ਦੇ ਵੀ ਇੰਨੀ ਨੂੰ ਉਹ ਦੇਣੀ ਇਕੱਠੀ ਕਰਨੀ, ਮੈਂ ਉਸੇ ਵੇਲੇ ਤੈਨੂੰ ਟੁੰਨ ਦੇਣੀ ਪਾ ਦਿਆ ਕਰਨੇ ਆ।
ਕੋਈ ਗੱਲ ਨਹੀਂ, ਮੈਂ ਫੋਨ ਤੈਨੂੰ ਕਰਦਾ ਕਰਾਂਗੀ ਤੇ ਮੈਨੂੰ ਕਮੇਟੀ ਟਾਈਮ ਨਾਲ ਪਹੁੰਚਾ ਦੇ।
ਆਹੋ ਟਾਈਮ ਟੂ ਟਾਈਮ ਮਿਲੂ ਕਮੇਟੀ, ਟੈਨਸ਼ਨ ਨਾ ਲੈ।
ਬਹਿ ਤੂੰ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਚਲੋ ਠੀਕ ਆ, ਕਮੇਟੀ ਤੇ ਤੈਨੂੰ ਟਾਈਮ ਟੂ ਟਾਈਮ ਹੀ ਦਊਂਗੀ। ਜੇ ਇੱਕ ਵਾਰੀ ਕਮੇਟੀ ਦੇ ਸਹੀ, ਤੇਰਾ ਨੰਬਰ ਨਾ ਬਲੌਗ 'ਚ ਪਾਇਆ ਨਾ ਤੇ ਮੇਰਾ ਨਾਮ ਹੀ ਦਵਿੰਦਰ ਨਹੀਂ ਆ।
ਦਵਿੰਦਰ ਮਿੰਟੋ ਮਿੰਟ ਹੀ ਆ ਗਈ ਹੈ, ਇਹਦੀ ਮਾਂ ਨੂੰ ਮੈਂ ਵੀ ਫੋਨ ਲਾ ਕੇ ਨਾ ਦੱਸਦਾ ਵੀ ਉਹ ਵੀ ਆ ਜਾਊਗੀ। ਲੈ ਦਵਿੰਦਰ, ਚਾਹ ਪੀ ਲਾ।
ਲੈ ਚਾਚੀ ਜੀ ਚਾਹ ਲੈਣੀ ਨਿਰੀ, ਇੰਨੀ ਖੇਚਲ ਕਾਹਤੇ ਕੀਤੀ ਆ?
ਕੋਈ ਗੱਲ ਨਹੀਂ ਦਵਿੰਦਰ, ਤੂੰ ਕਿਹੜੀ ਰੋਜ਼ ਰੋਜ਼ ਤੁਰੀ ਆ।
ਆਹੋ।
ਦਵਿੰਦਰ ਕਹਿੰਦੇ 10,000 ਰੁਪਇਆ ਲੈਣ ਗਈ ਫੇਰ ਅੱਜ।
ਆਹੋ।
ਹੈਂ?
10 ਲੈ ਆਵੇ, 20 ਲੈ ਆਵੇ, ਤੁਹਾਨੂੰ ਨਹੀਂ ਉਹਨੇ ਛੂਹਣ ਦੇਣਾ।
ਉਹ ਤੇ ਗੱਲ ਹੈਗੀ ਆ।
ਬੜਾ ਹੀ ਪਿਆਰ ਉਹਨੂੰ ਪੈਸੇ ਦੇ ਨਾਲ।
ਨਹੀਂ ਬਹਾਨਾ ਵੇ ਜਿੱਦਣ ਜਾਣਾ ਉਦਣ ਮੈਂ ਹੁਣੇ ਗਈ ਤੇ ਹੁਣੇ ਆਈ ਤੇ ਲਵਾਈਆਂ ਲਵਾਈਆਂ ਸਾਰੀਆਂ ਦੇ ਦਿਓ, ਤੇ ਮੁੜ ਕੇ ਵੇ ਗਿਰਗਿਟ ਵਾਂਗੂ ਰੰਗ ਬਦਲਿਆ।
ਚਲੋ ਕੋਈ ਗੱਲ ਨਹੀਂ, ਉਹਦਾ ਹਿਸਾਬ ਕਿਤਾਬ ਹੀ ਇਦਾਂ ਦਾ ਵਾ। ਪਰ ਨਾ ਇੱਕ ਗੱਲ ਦਾ ਬੜਾ ਦੁੱਖ ਜਿਹਾ ਲੱਗਾ। ਏਦਾਂ ਹੀ ਮੈਂ ਪੁੱਛਿਆ, ਮੈਂ ਕਿਹਾ ਦੱਸਿਆ ਨਹੀਂ, ਅਚਾਨਕ ਤਿਆਰੀ ਕਰ ਲਈ ਆ।
ਹੂੰ
ਤੇ ਜਾਂਦੀ ਜਾਂਦੀ ਭਾਵੇਂ ਕਹਿ ਕੇ ਗਈ ਆ, ਪਰ ਕਹਿ ਤੇ ਗਈ ਨਾ।
ਹੂੰ ਹੂੰ
ਕਹਿੰਦੀ ਤੈਨੂੰ ਕੀ ਪਤਾ ਮਾਪੇ ਪੇਕੇ ਕੀ ਚੀਜ਼ ਹੁੰਦੇ ਆ, ਜਦੋਂ ਫੋਨ ਆਵੇ ਤੇ ਜੀ ਕਰਦਾ ਉੱਡ ਕੇ ਚੱਲ ਜੀਏ। ਮੈਂ ਕਿਹਾ ਇਹ ਗੱਲ ਤੇ ਹੈਗੀ ਆ ਵਾਕਿਆ ਹੀ, ਮਾਂ ਪਿਓ ਦੇ ਨਾਲ ਹੀ ਸਾਰਾ ਕੁਝ ਹੁੰਦਾ ਵਾ।
ਹੂੰ।
ਚੰਗੀ ਆ ਮਾੜੀ ਆ, ਮਾਂ ਵਾ ਤੇ ਉਹ ਦੌੜੀ ਜਾਂਦੀ ਆ।
ਆਹ
ਤੇ ਇੱਕ ਆਪਾਂ ਵਾ ਜਿਨ੍ਹਾਂ ਨੂੰ ਕਦੀ ਕਿਸੇ ਨੇ ਯਾਦ ਹੀ ਨਹੀਂ ਕੀਤਾ।
ਚੱਲ ਕੋਈ ਗੱਲ ਨਹੀਂ, ਉਹਨੂੰ ਉੱਦਾਂ ਵੀ ਆਦਤ ਵਾ ਸਵਾਦ ਲੈਣ ਦੀ, ਦੂਜੇ ਨੂੰ ਦੁਖੀ ਕਰਕੇ ਗੱਲ ਲਾ ਕੇ ਦੁਖੀ ਕਰਨ ਵਾਲਾ ਉਹਦਾ ਸੁਭਾਅ ਵਾ।
ਜ਼ਿੰਦਗੀ 'ਚ ਇਹ ਨਹੀਂ ਹੁੰਦਾ ਸਾਰਾ ਕੁਝ ਆਪਣੇ ਸਹੁਰੇ ਪਰਿਵਾਰ 'ਚ ਮਿਲਦਾ ਵਾ, ਦੁੱਖ ਸੁੱਖ, ਅਮੀਰੀ ਗਰੀਬੀ, ਪੈਸਾ, ਪਿਆਰ, ਰਿਸ਼ਤੇਦਾਰੀਆਂ, ਸਾਰਾ ਕੁਝ ਮਿਲਦਾ ਵਾ। ਪਰ ਫਿਰ ਵੀ ਪਤਾ ਨਹੀਂ ਕਿਉਂ ਜਿਹੜੀ ਇੱਕ ਮਾਪਿਆਂ ਦੀ ਆਸ ਹੁੰਦੀ ਆ ਨਾ ਕਿ ਸਾਡੇ ਮਾਂ ਪਿਓ ਨੇ ਆਉਣਾ ਵਾ ਜਾਂ ਅਸੀਂ ਜਾਣਾ ਵਾ, ਬੱਚਿਆਂ ਦੇ ਨਾਨਕੇ ਆ, ਉਹ ਇੱਕ ਬੜੀ ਵੱਡੀ ਚੀਜ਼ ਆ।
ਹੂੰ।
ਜਿਹੜੇ ਇਨਸਾਨ ਦੇ ਕੋਲ ਉਹ ਨਹੀਂ ਨਾ ਹੈਗੀ ਤੇ ਜ਼ਿੰਦਗੀ ਅਧੂਰੀ ਜਿਹੀ ਲੱਗਦੀ ਆ।
ਦੁਨੀਆ ਆਸ ਤੇ ਟਿਕੀ ਆ ਨਾ, ਲੋਕੀ ਕਹਿੰਦੇ ਆ।
ਉਹੀ ਨਾ।
ਦਵਿੰਦਰ, ਗੌਰਵ ਦਾ ਸੁਣਾ।
ਗੌਰਵ ਵੀ ਠੀਕ ਠਾਕ ਆ ਤੇ ਕੰਮ ਹੀ ਬੜਾ ਹੀ ਕਰਦਾ, ਸਾਰਾ ਦਿਨ ਟਾਈਮ ਨਹੀਂ ਲੱਗਦਾ।
ਅੱਛਾ।
ਹੁਣ ਉਹ ਮਠੋਲੇ ਵਾਲੇ ਅੱਡੇ ਤੇ ਦੁਕਾਨਾਂ ਪਾ ਕੇ ਦੇਣ ਲੱਗੇ ਆ ਵੀ ਚੱਲ ਮੁੰਡੇ ਦੇ ਥੋੜੇ ਬਹੁਤੇ ਹੱਥ ਸਿੱਧੇ ਹੋ ਜਾਣਗੇ, ਆਪਣੀ ਮਿਹਨਤ ਕਰੂਗਾ ਤਾਂ ਪਤਾ ਹੁੰਦਾ ਧੀ ਪੁੱਤ ਨੂੰ।
ਅੱਛਾ। ਚੱਲ ਚੰਗਾ ਹੈ, ਨਾਲੇ ਐਵੇਂ ਧੀ ਪੁੱਤ ਜਿਹੜਾ ਘਰ ਵੀ ਚੰਗਾ ਨਹੀਂ ਲੱਗਦਾ।
ਆਹੋ, ਵਿਹਲਾ ਫਿਰਦਾ ਉਹ ਵੀ ਨਹੀਂ ਚੰਗਾ। ਆ ਹਾਏ, ਇਹਨੂੰ ਕਿੱਦਾਂ ਭਿਣਕ ਪੈ ਗਈ? Mummy, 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 ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਉਂ ਅੱਜ ਨਹੀਂ ਮਾਂ ਦਾ ਬੂਹਾ ਦਿਖਿਆ? ਲਾਗੋਂ ਦੀ ਲੰਘ ਆਈ ਆ।
ਉਹ ਨਹੀਂ ਨਹੀਂ ਮੰਮੀ, ਮੈਂ ਸਿੱਧਾ ਚਾਚੀ ਵੱਲ ਆਈ ਹਾਂ ਤੇ ਮੈਂ ਕਹਿਣ ਡਈ ਹਾਂ ਵੀ ਚਾਹ ਪੀਤੀ ਹੈ ਤੇ ਚਾਹ ਹੀ ਪੀਤੀ ਆ, ਤੇ ਲੈ ਮਾਵਾਂ ਦਾ ਘਰ ਥੋੜੀ ਛੱਡਿਆ ਜਾਂਦਾ, ਮਾਪੇ ਪੇਕੇ ਹੁੰਦੇ ਸਦਾ ਦੇ। ਆਉਣਾ ਹੀ ਚਾਚੀ ਨੇ, ਮੈਂ ਗੱਲਾਂ ਕਰਨ ਡਈ ਹਾਂ ਵੀ ਮੰਮੀ ਵੱਲੋਂ ਗੇਟ ਤੇ ਬੰਦ ਸੀ ਜਦੋਂ ਮੈਂ ਆਈ ਹਾਂ।
ਉਦਾਂ ਹੀ ਬੰਦ ਸੀ, ਖੜਕਾ ਲੈਂਦੀ।
ਉਹ ਲੈ ਕੋਈ ਨਾ, ਮੈਂ ਇੱਧਰ ਨੂੰ ਜੀ ਆ ਗਈ, ਮੈਂ ਕਿਹਾ ਕਿਤੇ ਮੰਮੀ ਕਿਤੇ ਆਂਢ ਗੁਆਂਢ ਚ ਗਈ ਹੁੰਦੀ ਹੈ ਦੁਪਹਿਰੇ।
ਦੁਪਹਿਰੇ ਕਿੱਥੇ ਆਂਢ ਗੁਆਂਢ ਜਾਣਾ, ਉਦਾਂ ਹੀ ਢੋ ਲਈਦਾ ਵਾ।
ਅੱਛਾ ਅੱਛਾ, ਮੈਨੂੰ ਵੀ ਕਿੰਨਾ ਕੁ ਟਾਈਮ ਹੋਇਆ ਅਜੇ ਆਈ ਆ, ਚਾਹ ਹੀ ਪੀਤੀ ਆ, ਚਾਚੀ ਨੇ ਚਾਹ ਹੀ ਬਣਾਈ ਸੀ।
ਅੱਛਾ।
ਤੇ ਹੋਰ ਸੁਣਾਓ, ਮੰਨੂ ਦਾ ਆਉਂਦਾ ਫੋਨ?
ਹਾਂ ਆਉਂਦਾ ਵਾ।
ਅੱਛਾ।
ਚਾਹ ਲਿਆਵਾਂ ਬਣਾ ਕੇ?
ਨਹੀਂ, ਹੁਣੇ ਪੀ ਕੇ ਆਈ ਚਾਹ, ਚਾਹ ਨਾਲ ਵੀ ਇੰਨੀ ਨਾ ਛਾੜ ਜਾ ਪੈਂਦਾ ਵਾ।
ਚੱਲ ਫਿਰ ਤੁਸੀਂ ਬੈਠੋ ਤੇ ਮੈਂ ਪੈਸੇ ਲੈ ਕੇ ਆਵਾਂ। ਇੰਨੇ ਗੇ ਪੈਸੇ? ਅੱਖਾਂ ਜਿਹੀਆਂ ਮਾਰੀ ਜਾਂਦੀ, ਸਿਰ ਜਿਹਾ ਮਾਰੀ ਜਾਣ ਡਈ ਏ।
ਨਹੀਂ ਨਹੀਂ, ਮੈਂ ਕਦੋਂ ਮਾਰਿਆ ਵਾ? ਮੈਂ ਨਹੀਂ ਮਾਰਿਆ।
ਫਿਰ ਇੱਥੇ ਬਹੋ ਤੇ ਮੈਂ ਕਮੇਟੀ ਲਿਆਉਂਦੀ।
ਮਾਤਾ ਮੇਰੀ ਗੱਲ ਸੁਣ, ਸਿਆਣਿਆਂ ਨੇ ਸੱਚ ਹੀ ਕਿਹਾ ਵਾ ਵੀ ਪੁੱਤ ਕਪੁੱਤ ਹੋ ਜਾਂਦੇ ਆ, ਤੇ ਅੱਜ ਤੂੰ ਮਾਂ ਧੀ ਨਹੀਂ ਕਪ ਹੋ ਗਈ ਜਾਂਦੇ ਹੁੰਦੇ ਆ, ਧੀ ਨਾਲ ਹੀ ਡੇਡੀ ਡੀ ਹੇਰਾ ਫੇਰੀਆਂ ਕਰਨ ਲੱਗ ਗਈ ਆ ਹੈਂ। ਹਾਏ ਹਾਏ, ਸਿਆਣਿਆਂ ਦੇ ਮਾਵਾਂ ਧੀਆਂ ਦਾ ਕੋਈ ਪਰਦਾ ਨਹੀਂ ਹੁੰਦਾ, ਤੇ ਤੂੰ ਤੇ ਪਰਦੇ ਏਡੇ ਵੱਡੇ ਰੱਖੇ। ਜੇ ਤੂੰ ਕਮੇਟੀ ਪਾਈ ਸੀ ਤੇ ਮੈਨੂੰ ਦੱਸਿਆ ਕਿਉਂ ਨਹੀਂ?
ਬਹੁਤ ਮੇਰਾ ਦੁੱਖ ਸੁੱਖ ਵੰਡਾਉਣ ਡਈ ਆ, ਰਹਿਣ ਦਿੱਤੀ ਮੇਰੇ ਕੋਲ, ਉਹੀ ਗੱਲ ਕੀਤੀ ਨਾ।
ਤੇ ਉਹ ਗੱਲ ਕਰਦੀ ਨਾ, ਨਹੀਂ ਤੇਰੀ ਧੀ ਤਾਨੇ ਮਿਹਣੇ ਸੁਣਦੀ ਨਹੀਂ ਕਿਤੇ, ਉਹ ਰੋਜ਼ ਮਾਰਦੇ ਕਿਤੇ ਉਹ ਤੇ ਮਾਰਦੇ ਆ ਜਿਹੜੀ ਪ੍ਰੀਤ ਮਾਰੀ ਆ, ਇਹ ਨੀ ਮੈਨੂੰ ਟਿਕਣ ਦਿੰਦੀ, ਤੇਰੀ ਮਾਂ ਕੜਾ ਖਾ ਗਈ, ਕੜਾ ਖਾ ਗਈ, ਤੇ ਹੁਣ ਅਗਲਿਆਂ ਨੂੰ ਤੇ ਮੈਂ ਪੈਸੇ ਦੇਣੇ ਹੀ ਆ। ਹਾਏ ਤੂੰ ਧੀ ਦਾ ਇੱਕ ਵਾਰੀ ਨਹੀਂ ਸੋਚਿਆ, ਤੈਨੂੰ ਮਾਸਾ ਮੋਹ ਨਾ ਆਇਆ। ਨਹੀਂ ਤੇਰੇ ਨਾਲ ਤੇ ਚਾਚੀ ਚੰਗੀ ਆ, ਜੇ ਮੈਂ ਉਧਰ ਨਾ ਆਉਂਦੀ ਤੇ ਆ ਭੇਤ ਜਿਹੜੇ ਵੱਜੇ ਦੇ ਵੱਜੇ ਰਹਿ ਜਾਣੇ, ਖੁੱਲਣੇ ਨਹੀਂ, ਇਹ ਤਾਂ ਗੱਠਾਂ ਖੁੱਲ ਗਈਆਂ।
ਮੋਹ ਨਾ ਆਇਆ ਤੈਨੂੰ ਕਿਤੇ? ਨਹੀਂ ਸੰਗ ਨਾ ਅੱਡ, ਮੇਰਾ ਜਲੂਸ ਨਾ ਕੱਢ, ਉਹ ਸੁਣ ਲੂਗੀ।
ਹਾਏ ਤੂੰ ਮੇਰਾ ਜਲੂਸ ਘੱਟ ਕੱਢਿਆ ਵਾ, ਅਗਲੇ ਗੁੱਤੋਂ ਫੜ ਕੇ ਬਾਹਰ ਕੱਢਣ ਨੂੰ ਹੋਏ ਮੇਰੇ ਸਹੁਰੇ ਵੀ ਜਾ ਉੱਥੇ ਮਾਂ ਕੋ ਜਾ, ਉਹਦੀਆਂ ਪੱਕੀਆਂ ਖਾ ਖਵਾਲ ਲੇਗੀ ਨਾ ਨਾ ਤੇਰੀ ਉਹ ਨਹੀਂ ਬਣਦੀ, ਉਹਨੂੰ ਤੂੰ ਪੇਕੇ ਕੱਢਿਆ ਵਾ ਤੇ ਭਰਾ ਉੱਥੇ ਕਮਾਈਆਂ ਕਰਨ ਡਿਆ, ਤੇ ਜੇ ਕਿਤੇ ਉਹਨੂੰ ਪਤਾ ਲੱਗ ਗਿਆ ਨਾ ਤਾਂ ਉਹਨੇ ਤੇਰੀ ਗੁੱਤੇ ਵਾਲ ਦੇ ਦੇਣਾ ਈ ਓ। ਕਹਿਣ ਨੂੰ ਜੀਤ ਨਹੀਂ ਕਰਦਾ, ਹੈ ਤਾਂ ਤੂੰ ਮੇਰੀ ਮਾਂ ਵਾ, ਕੀ ਕਰਾਂ ਮੈਂ ਵੀ ਦੁਖੀ ਆ।
ਚੱਲ ਵਧੀਆ ਕੀਤੀ, ਪੋਰਿਆ ਪੋਰਿਆ ਕਰਕੇ ਮੈਂ ਤਾਰਨ ਡਈ ਸੀ। ਹੈਂ, ਤੈਨੂੰ ਸ਼ਰਮ ਨਹੀਂ ਆਈ ਕਮੇਟੀ ਚੁੱਕਦੀ ਨੂੰ?
ਮੈਨੂੰ ਕਾਹਦੀ ਸ਼ਰਮ ਆਉਣੀ ਆ ਜਦੋਂ ਮਾਤਾ ਤੂੰ ਮੇਰੇ ਤੋਂ ਪਰਦੇ ਰੱਖੇ। ਜੇ ਤੂੰ ਮੈਨੂੰ ਇੰਨੀ ਗੱਲ ਦੱਸ ਦਿੰਦੀ ਵੀ ਦਵਿੰਦਰੇ ਮੈਂ ਕਮੇਟੀ ਪਾਈ ਆ, ਤੇ ਮੈਨੂੰ ਕੀ ਲੋੜ ਸੀ ਚਾਚੀ ਕੋ ਗੱਲਾਂ ਕਰਨ ਦੀ। ਹੁਣ ਉਹ ਤੇਰੀ ਸਰੀਕਣੀ ਆ, ਤੈਨੂੰ ਵੀ ਮਿਹਣੇ ਮਾਰੂ ਵੀ ਤੂੰ ਕੁੜੀ ਦਾ ਕੜਾ ਖਾ ਲਿਆ। ਫਿਰ ਮੇਰੇ ਕੋ ਵੀ ਸੱਚੀਆਂ ਨਿਕਲੀਆਂ, ਅਗਲੀ ਪੁੱਛਦੀ ਵੀ ਤੂੰ ਮਾਂ ਦੀ ਕਮੇਟੀ ਕਿਉਂ ਚੁੱਕਣੀ। ਮੈਂ ਫਿਰ ਦੱਸਤਾ, ਮੈਂ ਕਿਹਾ ਜਦੋਂ ਉਹ ਮੇਰਾ ਗਹਿਣਾ ਖਾ ਗਈ ਤੇ ਮੈਨੂੰ ਵੀ ਘਰ ਦੇ ਵੜਦੇ ਆ, ਸੱਸ ਮੇਰੀ ਗੱਲਾਂ ਕਰਦੀ ਆ, ਮੇਰਾ ਜੇਠ ਗੱਲਾਂ ਕਰਦਾ, ਮਿਹਣੇ ਮਾਰਦੇ ਮੈਨੂੰ ਅਗਲੇ।
ਸਾਰੇ ਭੇਤ ਤੂੰ ਖੋਲਤੇ ਮਾਂ ਦੇ।
ਹਾਂ।
ਹੈਂ, ਉਹ ਸ਼ਰੀਕਣੀ ਮੇਰੀ ਹੁਣ ਮੈਨੂੰ ਮਿਹਣੇ ਨਾ ਮਾਰਿਆ ਕਰੂਗੀ।
ਅੱਛਾ।
ਹੈਂ, ਫੇਰ ਵੀ ਮਾਂ ਦੀ ਥੋੜੀ ਬਣੀ ਆ, ਚਾਚੀ ਦੀ ਬਣੀ ਨਾ ਤੂੰ।
ਤੇ ਮਾਰਦੀ ਤੇ ਮਾਰੇ, ਤੇਰੇ ਕੋ ਸਿੱਖਿਆ। ਤੇਰੇ ਕੋ ਸਿੱਖਿਆ।
ਚਾਚੀ ਤੇ ਸਾਰੀ ਉਮਰ ਅੱਗੇ ਨਹੀਂ ਸਾਡੀ ਬਣੀ, ਹੁਣ ਬਣੂਗੀ।
ਤੇ ਮੈਂ ਕੀ ਕਰਾਂ, ਮੈਨੂੰ ਕੀ ਆਨੀ ਆ, ਹੁਣ ਤੂੰ ਜਾਣੇ ਤੇ ਚਾਚੀ ਜਾਣੇ, ਮੈਂ ਤਾਂ ਕਮੇਟੀ ਲੈ ਕੇ ਚੱਲੀ ਘਰ।
ਕੋਈ ਨਹੀਂ, ਚਾਚੀ ਆਊ ਤੇਰੇ ਕੋਲ, ਮੈਂ ਨੀ ਤੇਰੇ ਕੋਲ ਵੜਨਾ ਹੁਣ। ਜੋ ਕਰਤਾ ਤੂੰ ਬਹੁਤ ਵਧੀਆ ਕਰਤਾ।
ਨਹੀਂ ਵੜਨਾ ਨਾ ਵੜ, ਮੈਂ ਕੀ ਕਰਾਂ।
ਆਹੋ,
ਆਹ ਮੈਨੂੰ ਕਮੇਟੀ ਚਾਹੀਦੀ, ਮੇਰੇ ਅਗਲੇ ਮੈਨੂੰ ਜੀਣਾ ਹਰਾਮ ਕੀਤਾ ਅਗਲਿਆਂ ਨੇ।
ਮੈਂ ਵੀ ਆਖਿਆ, ਆਂਦੀ ਕਿਉਂ ਚਾਚੀ ਵੱਲ ਜਾਣਾ, ਚਾਚੀ ਵੱਲ ਜਾਣਾ, ਚਾਚੀ ਵੱਲ ਜਾਣਾ।
ਆਓ ਚੱਪਾ ਚੱਪਾ ਉਹ ਚੱਪਾ ਜਿੰਨਾ ਤੇਰਾ ਦੋਹਤਾ ਈ ਜਿਹੜਾ ਮੈਨੂੰ ਮਿਹਣੇ ਮਾਰਦਾ ਵਾ, ਨਾਨੀ ਤੇਰੇ ਕੋ ਖਾਈ ਜਾਂਦੀ ਆ, ਤੈਨੂੰ ਨਾਨੀ ਨੇ ਖੇਹ ਸਵਾਹ ਦੇਣਾ ਵਾ।
ਤੂੰ ਸਾਰੇ ਐ ਕਿਤੇ ਹੀਟਰ ਸਾ ਕੇ ਫੋਲਦੀ ਉਹਨਾਂ ਦੀ ਗਾੜੀ।
ਆਹੋ ਤੇ ਜਦੋਂ ਘਰ ਦੇ ਗੱਲਾਂ ਕਰਦੇ ਉਹਦੇ ਨਾਲ, ਉਹ ਦੱਸਦੇ ਕੰਨਾਂ ਭਰਦੇ ਵੀ ਤੇਰੀ ਨਾਨੀ ਖਾਈ ਜਾਂਦੀ ਆ।
ਹੈਂ, ਮਾਵਾਂ ਧੀਆਂ ਵਾਲਾ ਕੋਈ ਪੜਦਾ ਨਹੀਂ ਤੂੰ ਰਹਿਣ ਤਾ।
ਮੈਂ ਤੇ ਬੜਾ ਪਰਦਾ ਰੱਖਿਆ ਸੀ, ਆ ਤੂੰ ਪਰਦੇ ਵੇਖ ਕਿਦਾਂ ਬੰਦ ਕਰਕੇ ਰੱਖੇ ਆ, ਖੁੱਲੇ ਕਿ ਨਹੀਂ ਹੁਣ? ਜੇ ਕਮੇਟੀ ਪਾਈ ਸੀ ਇੱਕ ਵਾਰੀ ਮੈਨੂੰ ਦੱਸ ਦਿੰਦੀ ਮਾਤਾ, ਇੱਕ ਵਾਰੀ ਵੀ ਪੁੱਤ ਮੈਂ ਪਾਈ ਆ, ਅੱਧੇ ਪੈਸੇ ਮੈਂ ਤੈਨੂੰ ਦੇ ਦੂੰ, ਅੱਧੇ ਮੈਂ ਕਿਸੇ ਨੂੰ ਦੇਣੇ, ਤੇ ਹੁਣ ਤੇ ਮੈਂ ਪੂਰੇ ਖੜਨੇ ਹੀ ਆ, ਤੈਨੂੰ ਮੈਂ ਦੱਸਤਾ ਹੀ ਆ ਗਈ ਆ।
ਕਮੇਟੀ ਕਾਹਦੀ ਪਾਣੀ ਪੂਣੀ ਆ?
ਹਾਂ।
ਕਮੇਟੀ ਭੈਣੇ ਖਰਾਬ ਬਹੁਤ ਕਰਦੇ ਈ ਓ। ਹੁਣ ਆਪਣੇ ਕੋਲੋਂ ਕਮੇਟੀ ਲੱਗੀ ਮੈਂ ਤੈਨੂੰ ਦੇਣ, ਤੇ ਬਾਕੀ ਮੈਂ ਗੂਗਲ ਪੇ ਕਰ ਦੂੰਗੀ।
ਅੱਛਾ, ਇਹ ਕਿੰਨੇ ਆ?
ਇਹ 40,000 ਰੁਪਈਆ ਆ।
ਅੱਛਾ ਅੱਛਾ, ਚੱਲ
ਤੇ ਬਾਕੀ ਮੈਂ ਬਾਅਦ ਚ ਤੁਹਾਨੂੰ ਦੇ ਦੂੰਗੀ। ਅੱਛਾ।
ਕੋਈ ਨਹੀਂ ਫਿਰ, ਤੇ ਫੋਨ ਪੇ ਕਰ ਦਿਓ ਮੈਨੂੰ ਚੰਗਾ।
ਤੇ ਗਿਣ ਲਾ ਮੇਰਾ ਪੁੱਤ।
ਉਹ ਲੈ ਚਾਚੀ, ਤੇਰੇ ਤੇ ਕਿਹੜੀ ਬੇਤਬਾਰੀ ਆ, ਵੇਖ ਤੂੰ ਇੱਕ ਫੋਨ ਤੇ ਮੇਰੀ ਮਤਲਬ ਮੈਂ ਆਈ ਆ ਕਹਿਣੇ ਤੇ ਕਮੇਟੀ ਚੁੱਕ ਲਈ ਆ, ਤੇ ਗਿਣੇ ਹੀ ਹੋਣਗੇ, ਇੰਨਾ ਤੇ ਇਤਬਾਰ ਮੈਨੂੰ ਹੈਗਾ ਤੇਰੇ ਤੇ। ਕਿਉਂ ਮੰਮੀ? ਹਨਾ
ਤੇ ਕਮੇਟੀ ਮੇਰੇ ਪੁੱਤ ਬਣ ਕੇ ਟਾਈਮ ਨਾਲ ਪਹੁੰਚਾ ਦੇ।
ਟਾਈਮ ਟੂ ਟਾਈਮ ਮੇਰੀ ਮਾਤਾ ਨੇ ਦੇਈ ਜਾਣੀ ਕਮੇਟੀ, ਕੋਈ ਨਹੀਂ ਹਨਾ ਮਾਤਾ?
ਮੇਰੇ ਹੱਥ ਤੇ ਰੱਖੀ ਆ,
ਉਹ ਕੋਈ ਨਹੀਂ ਆਵੇ ਤੇਰੇ ਹੱਥ ਹੀ ਆ।
ਇਹੋ ਹੀ ਦਊਗੀ ਕਮੇਟੀਆਂ ਤੂੰ ਤਾਰਨੀਆਂ ਵਾ।
ਆਹ ਮੰਮੀ ਮਜ਼ਾਕ ਡਈ ਕਰਨਾ, ਇਹਦੀ ਮਜ਼ਾਕ ਕਰਨ ਦੀ ਸ਼ੁਰੂ ਤੋਂ ਬੜੀ ਆਦਤ ਆ, ਕੋਈ ਗੱਲ ਨਹੀਂ ਮੰਮੀ।
ਨਹੀਂ ਦਵਿੰਦਰ,
ਅੱਗੇ ਤੇ ਮੈਂ ਦਵਿੰਦਰ ਪੋਰਿਆ ਪੋਰਿਆ ਕਰਕੇ ਤੇ ਮੈਂ ਮਹਾਂ ਕਿਤੇ ਇੱਥੋਂ ਤੱਕ ਲਿਆਂਦੀ, ਤੇ ਹੁਣ ਗਾੜੀ ਮੇਰਾ ਤੇ ਦਿਲ ਹੀ ਟੁੱਟ ਗਿਆ, ਮੈਂ ਕਮੇਟੀਆਂ ਕਿੱਥੋਂ ਤਾਰ ਲੈਣੀਆਂ?
ਓਹੋ ਕਿੱਦਾਂ
ਜਿਹਦੇ ਨਾਂ ਦੀ ਮੈਂ ਪਾਈ ਤੇ ਉਹਨੇ ਹੁਣ ਮੇਰੇ ਗਲ 'ਚ ਗੂਠ ਦੇਣਾ।
ਇਸੇ ਕਰਕੇ ਭੈਣ ਜੀ ਮੈਂ ਤੈਨੂੰ ਫੋਨ ਕੀਤਾ ਵੀ ਚੱਲ ਮੈਂ ਕਿਹਾ ਮਾਵਾਂ ਧੀਆਂ ਜਾਂ ਵੀ ਪੜਦਾ ਇੱਕ ਹੁੰਦਾ ਤੇ ਚੱਲ ਮੈਂ
ਚਾਚੀ ਤੂੰ ਮੰਮੀ ਨੂੰ ਫੋਨ ਕੀਤਾ ਸੀ?
ਕੋਈ ਨਹੀਂ, ਖਲੋ ਨਹੀਂ ਸੁਣ ਮੇਰੀ ਗੱਲ, 40 ਦੇਤਾ ਨਾ, ਬਾਕੀ ਮੈਨੂੰ ਦੇਣੇ ਆ।
ਚੱਲ ਠੀਕ, ਤੈਨੂੰ ਦੇ ਦਾਂਗੀ।
ਚੱਲ ਕੋਈ ਨਹੀਂ। ਆਹੋ ਚਾਚੀ ਕਰਦੀ ਫਿਰ, ਕੋਈ ਨਹੀਂ, ਰਲ ਮਿਲ ਕੇ ਤਾਰੀ ਜਾਵਾਂਗੇ। ਜੇ ਕਿਤੇ ਤੇਰੇ ਕੋ ਨਾ ਤਰੀ ਤੇ ਮੈਂ ਤਾਰਤੀ, ਮੇਰੇ ਕੋ ਨਾ ਤਰੀ ਤੇ ਤੂੰ ਤਾਰਤੀ। ਟੈਨਸ਼ਨ ਨਾ ਲਵੀਂ, ਟੈਨਸ਼ਨ ਨਾ ਮੂੰਹ ਇੰਨਾ ਕੁ ਕਰ ਲਿਆ ਵਾ। ਚੱਲ ਚੱਲੀਏ ਘਰ ਨੂੰ, ਘਰੋਂ ਹੋ ਕੇ ਜਾਨੀ, ਟੈਨਸ਼ਨ ਨਾ ਲੈ ਜਾ।
ਚੰਗਾ ਚਾਚੀ, ਚੰਗਾ ਮੰਮੀ।
ਚੱਲ ਐ ਨੂੰ ਹੋ।
ਕਿਆ?
ਕਿੱਧਰ ਨੂੰ ਚੱਲੀ ਆ?
ਹਾਏ ਹਾਏ ਮੰਮੀ, ਉਹ ਬੱਸ ਮੇਰੀ ਲੰਘ ਜਾਣੀ, ਜਿਹੜੀ ਬੱਸੇ ਆਈ ਸੀ ਮੈਂ ਨਹੀਂ ਉਸੇ ਬੱਸੇ ਚੱਲ ਜਾ। ਤੈਨੂੰ ਪਤਾ ਘਰ ਕੰਮ ਬੜਾ ਵਾ ਤੇ ਮੈਂ ਤੇ ਲੇਟ ਹੋ ਜਾਣਾ ਵਾ।
ਉੱਥੇ ਬਹਿ ਕੇ ਗੱਲ ਕਰਦੇ ਆ ਘਰ ਨੂੰ।
ਨਹੀਂ ਨਹੀਂ, ਘਰ ਨੂੰ ਨਹੀਂ ਆਉਣਾ, ਫੇਰ ਆਊਂ ਕਿਤੇ।
ਹਾਂ ਕੁੜੇ, ਆ ਤੂੰ ਕੀ ਕਰ ਚੱਲੀ ਨੀ?
ਆਹ ਕੀ ਕਰ ਚੱਲੀ ਆ, ਹੁਣ ਘਰ ਜਾਵਾਂ, ਕੀ ਕਰਾਂ?
ਹਾਂ, ਅੱਧੇ ਅੱਧੇ ਕਰਨੇ ਨੀਗੇ ਪੈਸੇ।
ਲੈ, ਉਹ ਜਿਹੜੇ ਫੋਨ 'ਚ ਪਾਉਣੇ ਆ, ਉਹ ਤੇਰੇ ਲਈ ਆ ਜਾਣੇ ਆ, ਮੈਨੂੰ ਤੇ ਮਿਲ ਗਏ ਨੀ ਜਿੰਨੇ ਮਿਲਣੇ।
ਨਹੀਂ, ਉਹ ਚੋਂ ਵੀ ਮੁੜ ਕੇ ਅੱਧੇ ਅੱਧੇ ਕਰ ਲਾਂਗੇ, ਇੱਚੋਂ ਤੇ ਕਰ ਜਾ।
ਨਹੀਂ ਨਹੀਂ, ਉਹ ਤੈਨੂੰ ਪਾ ਦੇਣੇ ਆ। ਚੱਲ ਤੂੰ ਹੁਣ ਚੱਲ, ਚੱਲ ਮਾਤਾ ਮੇਰੀ, ਚੱਲ ਚੰਗਾ ਘਰ ਚੱਲ, ਜਿੰਦੇ ਬੁਲਾ ਕੇ ਆਈ ਆ।
ਹਾਂ ਕੁੜੇ, ਆ ਤੇ ਚੰਗੀ ਕੀਤੀ ਇਹਨੇ।
ਚੱਲ। ਇਹ ਤੈਨੂੰ ਕੀ ਪਤਾ ਵਾ, ਉਹ ਵੀ ਮੈਂ ਫੋਨ 'ਚ ਪਵਾ ਲਏ ਆ।